ਹੋ ਸਕਦਾ ਹੈ ਚੀਜ਼ ਮੇਡ ਇਨ ਇੰਡੀਆ ਹੈ, ਪਰ ਕੰਪਨੀ ਦੂਜੀ ਹੈ। ਪਰ ਅਗਰ ਤੁਸੀਂ ਚੀਜ਼ ਲੈਣੀ ਹੈ, ਅਗਰ ਉਹਦਾ ਵਿਕਲਪ ਜਿਹੜਾ ਸਵਦੇਸ਼ੀ ਹੈ, ਤੁਸੀਂ ਦੋ ਮਿੰਟ ਨੈਟ ਤੇ ਖੋਲੋ, ਅਸੀਂ ਬਹੁਤ ਸਾਰੇ ਸੂਚੀਆਂ ਬਣਾ ਕੇ ਪਾਈਆਂ ਹਨ। ਵੈਸੇ ਵੀ ਅਗਰ ਤੁਸੀਂ ਨੈਟ ਤੇ ਗੂਗਲ ਕਰੋਗੇ, ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਮਿਲੇਗੀ ਕਿ ਇਹ ਜਿਹੜਾ ਪ੍ਰੋਡਕਟ ਹੈ, ਇਹ ਮੇਡ ਇਨ ਇੰਡੀਆ ਹੈ ਤੇ ਸਵਦੇਸ਼ੀ ਹੈ। ਅਸੀਂ ਉਹਨੂੰ ਹੀ ਖਰੀਦਣਾ ਹੈ। ਅਸੀਂ ਅਮਰੀਕਾ ਨੂੰ, ਅਸੀਂ ਦੂਜੀ ਦੇਸ਼ ਦੀ ਕੰਪਨੀਆਂ ਨੂੰ ਮੂੰਹ ਤੋੜ ਜਵਾਬ ਦੇ ਕੇ ਉਹਨਾਂ ਨੂੰ ਬਹੁਤ ਹੀ ਜਲਦੀ ਇਸ ਦੇਸ਼ ਚੋਂ ਭਜਾਣਾ ਹੈ। ਜਿਹੜੇ ਸੁਤੰਤਰਤਾ ਸੈਨਾਨੀ ਸੀ, ਉਹ ਨਾ ਉੱਠਦੇ, ਉਹ ਅਗਰ ਨਾ ਲੜਾਈ ਕਰਦੇ ਤੇ ਅੱਜ ਕੋਈ ਭਾਰਤ ਆਜ਼ਾਦ ਹੁੰਦਾ? ਕਿਸੇ ਨਾ ਕਿਸੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈ। ਸਵਦੇਸ਼ੀ ਜਾਗਰਣ ਮੰਚ ਇਸ ਗੱਲ ਤੇ ਟਿਕਿਆ ਰਹੇਗਾ।
ਤੇ ਪ੍ਰੈਸ ਕਾਨਫਰੰਸ ਵੀ ਇੱਕ ਤਰ੍ਹਾਂ ਤੋਂ ਹੈ ਰਣਨੀਤੀ, ਕਿਉਂਕਿ ਜਦ ਤੱਕ ਆਪਣਾ ਮੀਡੀਆ, ਤੁਸੀਂ ਲੋਕ ਆਪਣਾ ਸਾਡਾ ਸਪੋਰਟ ਨਹੀਂ ਕਰੋਗੇ, ਅਸੀਂ ਆਪਣਾ ਇੰਨਾ ਵੱਡਾ ਜਨ ਜਾਗਰਣ ਨਹੀਂ ਕਰ ਸਕਦੇ। ਅਸੀਂ ਰੈਲੀਆਂ ਵੀ ਕਰਦੇ ਪਏ ਹਾਂ, ਅਸੀਂ ਉਹਦੇ ਵਿੱਚ ਵੀ ਆਪਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਆਪਣਾ ਸਪੋਰਟ ਕਰੋ, ਕਿਉਂਕਿ ਇਹ ਮੁੱਦਾ ਸਾਡੇ ਸਾਰਿਆਂ ਦਾ ਹੈਗਾ। ਮੁੱਦਾ ਇਕੱਲਾ ਮੇਰਾ ਨਹੀਂ ਹੈਗਾ ਜਾਂ ਇਕੱਲਾ ਤੁਹਾਡਾ ਨਹੀਂ ਹੈਗਾ, ਪੂਰੇ ਦੇਸ਼ ਦਾ ਮੁੱਦਾ ਹੈਗਾ ਅੱਜ ਦੀ ਡੇਟ ਦੇ ਵਿੱਚ। ਤੇ ਅਸੀਂ ਸਕੂਲਾਂ 'ਚ ਜਾ ਰਹੇ ਹਾਂ, ਕਾਲਜਾਂ 'ਚ ਜਾ ਰਹੇ ਹਾਂ। ਅੱਜ ਮੈਂ ਆਪਣਾ ਪ੍ਰੋਫੈਸ਼ਨਲ ਹਾਂ, ਮੈਂ ਚਾਰਟਰਡ ਅਕਾਊਂਟੈਂਟ ਹਾਂ, ਮੇਰੀ ਆਪਣੀ ਪ੍ਰੈਕਟਿਸ ਹੈਗੀ ਹੈ, ਠੀਕ ਹੈ, ਲੇਕਿਨ ਫਿਰ ਵੀ ਅਸੀਂ ਟਾਈਮ ਕੱਢਦੇ ਪਏ ਹਾਂ।
ਇਨ ਇੰਡੀਆ ਹੋ ਸਕਦਾ ਹੈ ਚੀਜ਼ ਮੇਡ ਇਨ ਇੰਡੀਆ ਹੈ, ਪਰ ਕੰਪਨੀ ਦੂਜੀ ਹੈ। ਪਰ ਅਗਰ ਤੁਸੀਂ ਚੀਜ਼ ਲੈਣੀ ਹੈ, ਅਗਰ ਉਹਦਾ ਵਿਕਲਪ ਜਿਹੜਾ ਸਵਦੇਸ਼ੀ ਹੈ, ਤੁਸੀਂ ਦੋ ਮਿੰਟ ਨੈਟ ਤੇ ਖੋਲੋ, ਅਸੀਂ ਬਹੁਤ ਸਾਰੇ ਸੂਚੀਆਂ ਬਣਾ ਕੇ ਪਾਈਆਂ ਹਨ। ਵੈਸੇ ਵੀ ਅਗਰ ਤੁਸੀਂ ਨੈਟ ਤੇ ਗੂਗਲ ਕਰੋਗੇ, ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਮਿਲੇਗੀ ਕਿ ਇਹ ਜਿਹੜਾ ਪ੍ਰੋਡਕਟ ਹੈ, ਇਹ ਮੇਡ ਇਨ ਇੰਡੀਆ ਹੈ ਤੇ ਸਵਦੇਸ਼ੀ ਹੈ। ਅਸੀਂ ਉਹਨੂੰ ਹੀ ਖਰੀਦਣਾ ਹੈ। ਅਸੀਂ ਅਮਰੀਕਾ ਨੂੰ, ਅਸੀਂ ਦੂਜੀ ਦੇਸ਼ ਦੀ ਕੰਪਨੀਆਂ ਨੂੰ ਮੂੰਹ ਤੋੜ ਜਵਾਬ ਦੇ ਕੇ ਉਹਨਾਂ ਨੂੰ ਬਹੁਤ ਹੀ ਜਲਦੀ ਇਸ ਦੇਸ਼ ਚੋਂ ਭਜਾਣਾ ਹੈ। ਇਹ ਸਾਡੇ ਸਾਰਿਆਂ ਦਾ, ਕੱਲਾ ਸਵਦੇਸ਼ੀ ਜਾਗਰਣ ਮੰਚ ਦਾ ਨਹੀਂ, ਜਿਹੜੇ ਬਾਕੀ ਸੰਗਠਨ ਹਨ, ਕੈਟ ਹਨ, ਬਾਕੀ ਟ੍ਰੇਡ ਐਸੋਸੀਏਸ਼ਨ ਹਨ, ਉਹ ਵੀ ਲੱਗੇ ਹੋਏ ਹਨ। ਉਹ ਵੀ ਚਾਹੁੰਦੇ ਹਨ ਕਿ ਅਸੀਂ ਆਪਣੇ ਭੈਣ ਭਰਾਵਾਂ ਦੇ ਕੰਮ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਇਹ ਜਿਹੜੇ ਵਿਦੇਸ਼ੀ ਕੰਪਨੀਆਂ ਹਨ, ਇਹਨਾਂ ਨੂੰ ਮੂੰਹ ਤੋੜ ਇਸ ਦੇਸ਼ ਚੋਂ ਬਾਹਰ ਕੱਢਣਾ।
ਇਹ ਲੱਗਦਾ ਨਹੀਂ ਮੈਡਮ, ਜਿਸ ਤਰ੍ਹਾਂ ਵਿਦੇਸ਼ੀ ਕੰਪਨੀਆਂ ਜ਼ਿਆਦਾ, ਐਮਾਜ਼ੋਨ ਵਰਗੀਆਂ ਕੰਪਨੀਆਂ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਹੈ, ਤਾਂ ਲੱਗਦਾ ਨਹੀਂ ਕਿ ਲੋਕ ਜਿਹੜੇ ਆ ਜ਼ਿਆਦਾ ਵਿਦੇਸ਼ੀ ਕੰਪਨੀਆਂ ਨੂੰ ਪਸੰਦ ਕਰਦੇ ਨੇ?
ਲੋਕ ਵਿਦੇਸ਼ੀ ਕੰਪਨੀਆਂ ਨੂੰ ਇਸ ਲਈ ਪਸੰਦ ਕਰਦੇ ਹਨ ਕਿਉਂਕਿ ਵਿਦੇਸ਼ੀ ਕੰਪਨੀਆਂ ਨਾ ਗਲਤ ਨੀਤੀਆਂ ਅਪਣਾ ਕੇ ਜਿਹੜਾ ਚੀਜ਼ ਦਾ ਕੀਮਤ ਹੈ, ਉਹਨੂੰ ਘਟਾ ਦਿੰਦੀਆਂ ਹਨ। ਤੇ ਮੈਨੂੰ ਨਹੀਂ ਲੱਗਦਾ ਕਿ ਆਪਣੇ ਦੇਸ਼ 'ਚ ਸਾਰੇ ਲੋਕ ਜਿਹੜੇ ਹਨ, ਉਹ ਜਾਗਰੂਕ ਹਨ ਕਿ ਇਹ ਜਿਹੜਾ Amazon ਜਾਂ Flipkart ਹੈ, ਇਹ ਵਿਦੇਸ਼ੀ ਹੈ ਕਿ ਸਵਦੇਸ਼ੀ ਹੈ। ਮੈਂ ਸਾਰਿਆਂ ਨੂੰ ਇਸ ਮੰਚ ਤੋਂ ਦੱਸਣਾ ਚਾਹਾਂਗੀ ਕਿ Amazon ਤੇ Flipkart ਜਿਹੜੇ ਹਨ, ਉਹ ਵਿਦੇਸ਼ੀ ਕੰਪਨੀਆਂ ਹਨ। ਉਹਨਾਂ ਨੂੰ ਬੋਇਕਾਟ ਕਰੋ, ਉਹਨਾਂ ਦਾ ਬਹਿਸ਼ਕਾਰ ਕਰੋ, ਉਹਨਾਂ ਦਾ ਸਮਾਨ ਨਾ ਖਰੀਦੋ, ਕਿਉਂਕਿ ਉਹ ਸਾਡੇ ਦੇਸ਼ ਦੇ ਵਪਾਰੀ ਦੇ ਕੰਮਾਂ ਨੂੰ ਬਹੁਤ ਜ਼ਿਆਦਾ ਹਿੱਟ ਕਰ ਰਹੇ ਹਨ। ਉਹਨਾਂ ਦੀ ਗਲਤ ਨੀਤੀਆਂ ਨਾਲ ਝੂਠ ਬੋਲ ਕੇ ਉਹ ਸਾਰਾ ਪੈਸਾ ਬਾਹਰ ਲੈ ਕੇ ਜਾ ਰਹੇ ਹਨ, ਜਿਸ ਨਾਲ ਕੀ ਹੋ ਰਿਹਾ ਕਿ ਇੱਥੋਂ ਵਪਾਰ ਦੇ ਨਾਲ ਨਾਲ ਜਿਹੜੀ ਛੋਟੀ ਛੋਟੀ ਨੌਕਰੀਆਂ ਹਨ, ਉਹ ਵੀ ਖਤਮ ਹੋ ਰਹੀਆਂ ਹਨ, ਜਿਹਦੇ ਨਾਲ ਕਿ ਸਾਡੀ ਯੁਵਾ ਪੀੜ੍ਹੀ ਵੀ ਇੱਥੋਂ ਪਲਾਇਨ ਕਰ ਰਹੀ ਹੈ। ਮਾਵਾਂ ਰੋਂਦੀਆਂ ਹਨ ਜਦੋਂ ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਹਨ। ਅਗਰ ਮਾਵਾਂ, ਅਗਰ ਮਾਤਰ ਸ਼ਕਤੀ ਚਾਹੁੰਦੀ ਹੈ ਕਿ ਪੰਜਾਬ ਜਿਹੜਾ ਹੈ ਜਾਂ ਬਾਕੀ ਵੀ ਜਿਹੜੀ ਸਟੇਟਾਂ ਹਨ, ਉਹ ਖੁਸ਼ਹਾਲ ਹੋਣ, ਇੱਥੋਂ ਦੀ ਯੁਵਾ ਪੀੜ੍ਹੀ ਪਲਾਇਨ ਨਾ ਕਰੇ, ਤੇ ਉਸ ਲਈ ਸਾਨੂੰ ਸਵਦੇਸ਼ੀ ਨੂੰ ਬੜਾਵਾ ਦੇਣਾ ਪਏਗਾ, ਕਿਉਂਕਿ ਇੱਕ ਚੀਜ਼ ਨਾਲ ਦੂਸਰੀ ਚੀਜ਼ ਜੁੜੀ ਹੈ। ਪੈਸਾ ਇੱਥੇ ਰਹੇਗਾ ਤੇ ਇਹ ਹੋ ਹੀ ਨਹੀਂ ਸਕਦਾ ਕਿ ਸਾਡਾ ਜਿਹੜਾ ਪੰਜਾਬ ਹੈ, ਉਹ ਦੁਬਾਰਾ ਤੋਂ ਹੱਸਦਾ ਵਸਦਾ ਪੰਜਾਬ ਨਾ ਬਣੇ।
ਮੈਡਮ, ਗੱਲ ਕਰੀਏ ਜਾਂ ਮੋਦੀ ਸਰਕਾਰ ਹੈ, ਮੋਦੀ ਸਰਕਾਰ ਨੂੰ ਚਾਹੀਦਾ ਨਹੀਂ ਹੈ ਕਿ ਜਿਹੜੀਆਂ ਵਿਦੇਸ਼ੀ ਕੰਪਨੀਆਂ, ਜਿਸ ਤਰ੍ਹਾਂ ਵਿਦੇਸ਼ੀ ਕੰਪਨੀਆਂ ਕਰ ਰਹੀਆਂ, ਟੈਰਿਫ ਲਗਾ ਰਹੀਆਂ, ਮੋਦੀ ਸਰਕਾਰ ਨੂੰ ਚਾਹੀਦਾ ਕਿ ਇਹ ਵਿਦੇਸ਼ੀ ਕੰਪਨੀਆਂ ਜਿਹੜੀਆਂ ਬੰਦ ਕਰਨੀਆਂ ਚਾਹੀਦੀਆਂ, ਇਹਨਾਂ ਤੇ ਬੈਨ ਕਰਨੇ ਚਾਹੀਦੇ?
ਦੇਖੋ, ਸਰਕਾਰਾਂ ਦੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਹਨ। ਸਰਕਾਰਾਂ ਵੀ ਆਪਣੀ ਨੀਤੀਆਂ ਬਣਾਉਂਦੀਆਂ ਹਨ, ਉਹ ਵੀ ਟੈਰਿਫ ਲਾਉਂਦੀਆਂ ਹਨ, ਐਂਟੀ ਡੰਪਿੰਗ ਡੰਪਿੰਗ ਟੈਰਿਫ ਵਗੈਰਾ ਲੱਗਦੇ ਹਨ, ਪਰ ਕੁਝ ਉਹਨਾਂ ਦੇ ਵੀ ਕਿਤੇ ਨਾ ਕਿਤੇ ਹੱਥ ਬੰਨੇ ਹੁੰਦੇ ਹਨ, ਮਜਬੂਰੀਆਂ ਹੁੰਦੀਆਂ ਹਨ ਐਗਰੀਮੈਂਟ ਦੇ ਤਹਿਤ। ਇਸ ਲਈ ਮੋਦੀ ਜੀ ਨੇ ਵੀ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਹੈ, ਕਿਉਂਕਿ ਜਿਹੜਾ ਅਲਟੀਮੇਟ ਯੂਜ਼ਰ ਹੈ, ਉਹ ਤੇ ਅਸੀਂ ਹਾਂ, ਸਮਾਜ ਹੈ, ਕੰਜ਼ਿਊਮਰ ਅਸੀਂ ਹਾਂ। ਅਗਰ ਸਮਾਜ ਹੀ ਉਹਨਾਂ ਦੇ ਬਣੇ ਹੋਏ ਵਿਦੇਸ਼ੀ ਚੀਜ਼ਾਂ ਨੂੰ ਨਹੀਂ ਵਰਤੇਗਾ, ਤੇ ਆਪਣੇ ਆਪ ਇੱਕ ਦਿਨ ਉਹਨਾਂ ਨੂੰ ਆਪਣੇ ਦੇਸ਼, ਸਾਡੇ ਦੇਸ਼ ਨੂੰ ਛੱਡ ਕੇ, ਜਿਸ ਤਰ੍ਹਾਂ ਕਿ ਅੰਗਰੇਜ਼ ਭਜਾਏ ਸੀ, ਇਸ ਤਰ੍ਹਾਂ ਹੀ ਕੰਪਨੀਆਂ ਭਜਾਵਾਂਗੇ। ਅੱਜ ਅਗਰ ਉਦੋਂ ਲੋਕ ਨਾ ਉੱਠਦੇ, ਆਪਣੇ ਜਿਹੜੇ ਸੁਤੰਤਰਤਾ ਸੈਨਾਨੀ ਸੀ ਉਹ ਨਾ ਉੱਠਦੇ, ਉਹ ਅਗਰ ਨਾ ਲੜਾਈ ਕਰਦੇ, ਤੇ ਅੱਜ ਕੋਈ ਭਾਰਤ ਆਜ਼ਾਦ ਹੁੰਦਾ? ਕਿਸੇ ਨਾ ਕਿਸੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈ। ਸਵਦੇਸ਼ੀ ਜਾਗਰਣ ਮੰਚ ਇਸ ਗੱਲ ਤੇ ਟਿਕਿਆ ਰਹੇਗਾ, ਉਹ ਲੋਕਾਂ 'ਚ ਜਾਗਰੂਕਤਾ ਫੈਲਾਉਂਦਾ ਰਹੇਗਾ, ਉਹ ਨਹੀਂ ਹਟੇਗਾ। ਸੋਸ਼ਲ ਮੀਡੀਆ, ਅਖਬਾਰਾਂ 'ਚ ਆਪਣੇ ਵਿਗਿਆਪਨ ਦਿੰਦਾ ਰਹੇਗਾ ਕਿ ਅਸੀਂ ਆਪਣੀ ਜਿਹੜੀ ਵਿਦੇਸ਼ੀ ਕੰਪਨੀਆਂ ਹਨ, ਉਹਨਾਂ ਨੂੰ ਬਾਹਰ ਕੱਢਣਾ ਹੈ। ਹੌਲੀ ਹੌਲੀ ਕੁਝ ਲੋਕ ਪ੍ਰਭਾਵਿਤ ਹੋਣਗੇ, ਕੁਝ ਲੋਕਾਂ ਨੂੰ ਸਮਝ ਆਏਗਾ। ਮੈਨੂੰ ਯਕੀਨ ਹੈ ਕਿ ਬਹੁਤ ਹੀ ਜਲਦੀ ਸਾਨੂੰ ਅਸੀਂ ਕਾਮਯਾਬ ਹੋਵਾਂਗੇ ਤੇ ਇਹ ਵਿਦੇਸ਼ੀ ਕੰਪਨੀਆਂ ਵੀ ਸਾਡੇ ਦੇਸ਼ ਨੂੰ ਛੱਡ ਕੇ ਜਾਣਗੀਆਂ।
ਲਾਸਟ ਸਰ, ਨੇਹਾ ਜੀ, ਕਿਸ ਤਰ੍ਹਾਂ ਦੀ ਰਣਨੀਤੀ ਹੈਗੀ ਆਪਣੀ ਜਿਹੜੀ ਸਵਦੇਸ਼ੀ ਜਾਗਰਣ ਦਾ ਸ਼ੁਰੂਆਤ ਕੀਤੀ ਹੈ, ਲੋਕਾਂ ਨੂੰ ਜਾਗਰੂਕ ਕਰਨ ਲਈ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਗਈ?
ਅਸੀਂ ਇਹ ਰਣਨੀਤੀ ਤਿਆਰ ਕੀਤੀ ਹੈ ਕਿ ਦੇਖੋ, ਅੱਜ ਪੂਰੇ ਦੇਸ਼ ਭਰ 'ਚ ਬਹੁਤ ਜ਼ਿਆਦਾ ਪ੍ਰੈਸ ਕਾਨਫਰੰਸ ਹੋਈਆਂ। ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਜ਼ਿਲ੍ਹੇ 'ਚ ਪ੍ਰੈਸ ਕਾਨਫਰੰਸ ਹੋਏ। ਬਾਕੀ ਜਿਹੜੇ ਹੋਰ ਵੀ ਜਿਹੜੇ ਅਨੁਭਵੀ ਲੋਕ ਹਨ, ਵਪਾਰੀ ਹਨ ਜਾਂ ਆਪਣੇ ਸਕੂਲ ਕਾਲਜ ਦੇ ਪ੍ਰਿੰਸੀਪਲ ਹਨ, ਅਸੀਂ ਉਹਨਾਂ ਨੂੰ ਵੀ ਕੰਟੈਕਟ ਕਰ ਰਹੇ ਹਾਂ।
ਸਟਾਪ ਕਰ, ਸਟਾਪ ਕਰ।
ਉਹ ਵੀ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ ਤੇ ਸੋਸ਼ਲ ਮੀਡੀਆ ਰਾਹੀਂ ਇਹ ਦੇਸ਼ 'ਚ ਮੈਸੇਜ ਪਹੁੰਚਾ ਰਹੇ ਹਨ ਕਿ ਆਪਣੀ ਵੀਡੀਓਜ਼ ਬਣਾ ਰਹੇ ਹਨ ਕਿ ਤੁਸੀਂ ਬੱਚਿਆਂ ਨੂੰ, ਯੁਵਾ ਪੀੜ੍ਹੀ ਨੂੰ ਦੱਸੋ ਕਿ ਅਗਰ ਅਸੀਂ ਵਿਦੇਸ਼ੀ ਕੰਪਨੀਆਂ ਨੂੰ ਨਹੀਂ ਭਜਾਵਾਂਗੇ, ਅਸੀਂ ਸਵਦੇਸ਼ੀ ਪ੍ਰੋਡਕਟਸ ਨੂੰ ਨਹੀਂ ਯੂਜ਼ ਕਰਾਂਗੇ, ਤੇ ਸਾਡੇ ਦੇਸ਼ ਜਿਹੜਾ ਹੈ ਉਹ ਤਰੱਕੀ ਨਹੀਂ ਕਰ ਪਾਏਗਾ, ਸਾਡਾ ਦੇਸ਼ ਦੁਬਾਰਾ ਤੋਂ ਸੋਨੇ ਦੀ ਚਿੜੀਆ ਨਹੀਂ ਬਣ ਪਾਏਗਾ। ਤੇ ਬਾਕੀ ਦਸ ਅਗਸਤ ਦੀ ਰੈਲੀ ਹੈ, ਉਹਦੀ ਤਿਆਰੀ ਚੱਲ ਰਹੀ ਹੈ। ਜਦੋਂ ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਸਮਾਜ ਨੂੰ ਜਾਗਰੂਕ ਕਵਾਂ ਕਰਾਂਗੇ ਤੇ ਇੱਕ ਨਾਲ ਇੱਕ ਹੋਰ ਲੋਕ ਵੀ ਸਾਡੇ ਨਾਲ ਜੁੜਨਗੇ ਤੇ ਸਾਰਿਆਂ ਨੂੰ ਸਮਝ ਲੱਗ ਜਾਏਗੀ ਕਿ ਹੁਣ ਸਵਦੇਸ਼ੀ ਜਾਗਰਣ ਮੰਚ ਦੇ ਨਾਲ ਜੁੜਨਾ ਹੈ ਤੇ ਵਿਦੇਸ਼ੀ ਕੰਪਨੀਆਂ ਨੂੰ ਇੱਥੋਂ ਬਾਹਰ ਕੱਢਣਾ ਹੈ।
ਹਾਂਜੀ, ਤਾਂ ਸਾਡੇ ਨਾਲ ਸਵਦੇਸ਼ੀ ਜਾਗਰਣ ਮੰਚ ਦੇ ਸਹਿ ਸੰਯੋਜਕ ਜੀ ਅਮਿਤ ਹਾਂਡਾ ਜੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਹਾਂਡਾ ਸਾਹਿਬ, ਕਿਸ ਤਰ੍ਹਾਂ ਦੀ ਜਿਹੜੀ ਹੈ ਰਣਨੀਤੀ ਆਪਣੀ ਤਿਆਰ ਕੀਤੀ ਹੈ ਔਰ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਦੇਖੋ, ਰਣਨੀਤੀ ਤੇ ਇਹੀਓ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਤੱਕ ਪਹੁੰਚੀਏ, ਉਹਨਾਂ ਨੂੰ ਜਾਗਰੂਕ ਕਰੀਏ। ਤੇ ਪ੍ਰੈਸ ਕਾਨਫਰੰਸ ਵੀ ਇੱਕ ਤਰ੍ਹਾਂ ਤੋਂ ਹੈ ਰਣਨੀਤੀ, ਕਿਉਂਕਿ ਜਦ ਤੱਕ ਆਪਣਾ ਮੀਡੀਆ, ਤੁਸੀਂ ਲੋਕ ਆਪਣਾ ਸਾਡਾ ਸਪੋਰਟ ਨਹੀਂ ਕਰੋਗੇ, ਅਸੀਂ ਆਪਣਾ ਇੰਨਾ ਵੱਡਾ ਜਨ ਜਾਗਰਣ ਨਹੀਂ ਕਰ ਸਕਦੇ। ਇਹ ਤੁਹਾਡੇ ਮਾਧਿਅਮ ਦੇ ਨਾਲ ਹੀ ਅਸੀਂ ਆਪਣਾ ਜਨ ਜਾਗਰਣ ਤੱਕ ਪਹੁੰਚ ਸਕਦੇ ਹਾਂ। ਇਹਦੇ ਵਾਸਤੇ ਤੁਹਾਡਾ ਹੀ ਸਪੋਰਟ ਚਾਹੀਦਾ ਹੈ। ਅਸੀਂ ਰੈਲੀਆਂ ਵੀ ਕਰਦੇ ਪਏ ਹਾਂ, ਅਸੀਂ ਉਹਦੇ ਵਿੱਚ ਵੀ ਆਪਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਆਪਣਾ ਸਪੋਰਟ ਕਰੋ, ਕਿਉਂਕਿ ਇਹ ਮੁੱਦਾ ਸਾਡੇ ਸਾਰਿਆਂ ਦਾ ਹੈਗਾ। ਮੁੱਦਾ ਇਕੱਲਾ ਮੇਰਾ ਨਹੀਂ ਹੈਗਾ ਜਾਂ ਇਕੱਲਾ ਤੁਹਾਡਾ ਨਹੀਂ ਹੈਗਾ, ਪੂਰੇ ਦੇਸ਼ ਦਾ ਮੁੱਦਾ ਹੈਗਾ ਅੱਜ ਦੀ ਡੇਟ ਦੇ ਵਿੱਚ। ਤੇ ਅਸੀਂ ਸਕੂਲਾਂ 'ਚ ਜਾ ਰਹੇ ਹਾਂ, ਕਾਲਜਾਂ 'ਚ ਜਾ ਰਹੇ ਹਾਂ। ਅੱਜ ਮੈਂ ਆਪਣਾ ਪ੍ਰੋਫੈਸ਼ਨਲ ਹਾਂ, ਮੈਂ ਚਾਰਟਰਡ ਅਕਾਊਂਟੈਂਟ ਹਾਂ, ਮੇਰੀ ਆਪਣੀ ਪ੍ਰੈਕਟਿਸ ਹੈਗੀ ਹੈ, ਠੀਕ ਹੈ, ਲੇਕਿਨ ਫਿਰ ਵੀ ਅਸੀਂ ਟਾਈਮ ਕੱਢਦੇ ਪਏ ਹਾਂ। ਨੇਹਾ ਮੈਡਮ ਆਪਣਾ ਕਾਲਜ 'ਚ ਪ੍ਰੋਫੈਸਰ ਹੈਗੇ, ਉਹ ਆਪਣਾ ਉੱਥੋਂ ਹੋ ਕੇ ਘਰੋਂ ਆ ਕੇ ਫਿਰ ਆਪਣਾ ਇੱਥੇ ਆਏ ਹੈ ਕਿ ਆਪਾਂ ਲੋਕਾਂ ਨੂੰ ਜ਼ਿਆਦਾ ਜ਼ਿਆਦਾ ਜਾਗਰੂਕ ਕਰ ਸਕੀਏ। ਅਸੀਂ ਦਿਨ ਦੇ ਵਿੱਚ ਆਪਣਾ ਕਿੰਨੇ ਹੀ ਲੋਕਾਂ ਨੂੰ ਆਪਣਾ ਮਿਲਦੇ ਹਾਂ, ਅਸੀਂ ਉਹਨਾਂ ਨੂੰ ਵੀ ਆਪਣਾ ਜਾਗਰੂਕ ਕਰਦੇ ਰਹੀਏ, ਉਹਨਾਂ ਨੂੰ ਦੱਸਦੇ ਰਹੀਏ। ਤੁਸੀਂ ਵੀ ਕਿੰਨੇ ਲੋਕਾਂ ਨੂੰ ਮਿਲਦੇ ਹੋ ਤੇ ਤੁ- ਤੁਹਾਨੂੰ ਵੀ ਆਪਣਾ ਚਾਹੀਦਾ ਕਿ ਤੁਸੀਂ ਜਿੰਨੇ ਜ਼ਿਆਦਾ ਲੋਕਾਂ ਨੂੰ ਆਪਣਾ ਮਿਲੋ, ਇਹ ਸਵਦੇਸ਼ੀ ਦਾ ਮੁੱਦਾ ਜ਼ਰੂਰ ਚੁੱਕੋ। ਹਰ ਖਬਰ ਦੇ ਵਿੱਚ ਆਪਣਾ ਸਵਦੇਸ਼ੀ ਦਾ ਮੁੱਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੇ ਦੇਖਿਆ ਜਾਏ ਤਾਂ ਸਭ ਨਾਲੋਂ ਜ਼ਿਆਦਾ ਇੰਪੋਰਟੈਂਟ ਮੁੱਦਾ ਸਵਦੇਸ਼ੀ ਦਾ ਹੀ ਹੈਗਾ। ਸਵ ਦਾ ਹੀ ਆਪਣਾ ਸਭ ਤੋਂ ਵੱਡਾ ਮੁੱਦਾ ਹੈਗਾ, ਭਾਵੇਂ ਉਹ ਸਵਦੇਸ਼ੀ ਆਪਣਾ ਮਾਰਕੀਟ ਹੈ, ਭਾਵੇਂ ਉਹ ਸਵਦੇਸ਼ੀ ਸੰਸਕ੍ਰਿਤੀ ਹੈ, ਭਾਵੇਂ ਉਹ ਸਵਦੇਸ਼ੀ ਗਿਆਨ ਹੈ, ਐਜੂਕੇਸ਼ਨ ਹੈ, ਸਵਦੇਸ਼ੀ ਲੋਕ ਹੈ, ਆਪਣੇ ਲੋਕਾਂ ਦਾ ਮੁੱਦਾ ਹੈਗਾ। ਉਹਨੂੰ ਆਪਣਾ ਭਾਵੇਂ ਮੈਂ ਚੁੱਕਾਂ, ਭਾਵੇਂ ਤੁਸੀਂ ਚੁੱਕੋ, ਗੱਲ ਇੱਕੋ ਹੀ ਹੈਗੀ ਹੈ।
ਹਾਂਡਾ ਜੀ, ਕਈ ਲੋਕਾਂ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਸਵਦੇਸ਼ੀ ਕਿਹੜਾ ਹੈ ਤੇ ਵਿਦੇਸ਼ੀ ਕਿਹੜਾ ਹੈ। ਉਹਦੇ ਬਾਰੇ ਲੋਕਾਂ ਨੂੰ ਕਿਸ ਤਰ੍ਹਾਂ ਤੁਸੀਂ ਗਾਈਡ ਕਰਦੇ, ਕਿਸ ਤਰ੍ਹਾਂ ਸਮਝਾਉਂਦੇ ਜੇ ਕਿ ਆਹ ਪ੍ਰੋਡਕਟ ਜਿਹੜਾ ਅ, ਸਵਦੇਸ਼ੀ ਹੈ ਤੇ ਆਹ ਪ੍ਰੋਡਕਟ ਜਿਹੜਾ ਵਿਦੇਸ਼ੀ ਹੈ?
ਦੇਖੋ, ਅੱਜ ਕੱਲ੍ਹ ਸਿਰਫ ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ, ਸਾਨੂੰ ਇਹ ਭਾਵਨਾ ਸਮਝਾਉਣੀ ਬੜੀ ਜ਼ਰੂਰੀ ਹੈਗੀ ਹੈ ਕਿ ਤੁਸੀਂ ਸਵਦੇਸ਼ੀ ਲਓ। ਅੱਜ ਦੀ ਡੇਟ ਦੇ ਵਿੱਚ ਹਰ ਆਈਟਮ, ਤੁਸੀਂ ਕਿਹੜੀ ਵੀ ਆਈਟਮ ਖਰੀਦਦੇ ਹੋ, ਜੇ ਤੁਸੀਂ ਲਿਸਟ ਬਣਾ ਕੇ ਆਪਣਾ ਗੂਗਲ ਦੇ ਉੱਤੇ ਵੀ ਆਰਾਮ ਨਾਲ ਸਰਚ ਕਰੋਗੇ ਤੇ ਤੁਹਾਨੂੰ ਪਤਾ ਚੱਲ ਜਾਏਗਾ। ਬੱਚੇ ਇੰਨੇ ਤੇਜ਼ ਹੈਗੇ ਹੈ, ਹਰ ਚੀਜ਼ ਆਪਣਾ ਤੁਹਾਡੇ ਕੋਲ ਇੰਟਰਨੈਟ ਦੀ ਕ੍ਰਾਂਤੀ ਹੈਗੀ ਹੈ। ਤੁਸੀਂ ਚਾਹੋਗੇ, ਤੁਸੀਂ ਬੜੇ ਆਰਾਮ ਨਾਲ ਕੋਈ ਵੀ ਚੀਜ਼ ਨੂੰ ਆਪਣਾ ਪਾਓਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਮੇਡ ਇਨ ਇੰਡੀਆ ਹੈ ਜਾਂ ਆਪਣਾ ਮੇਡ ਆਊਟ ਆਫ ਇੰਡੀਆ ਹੈਗੀ ਹੈ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ।
ਲੇਕਿਨ ਮੇਰੇ ਦਿਲ 'ਚੋਂ ਭਾਵਨਾ ਜਾਗਣੀ ਆਪਣਾ ਬੜੀ ਜ਼ਰੂਰੀ ਹੈ ਕਿ ਮੈਂ ਆਪਣਾ ਜੇ ਆਈਟਮ ਲੈਣੀ ਹੈ, ਮੈਂ ਖਰੀਦਣੀ ਹੈ, ਤੇ ਮੈਂ ਦੇਸ਼ ਅਪ- ਦੇਸ਼ ਦੀ ਬਣੀ ਆਈਟਮ ਖਰੀਦਣੀ ਹੈ। ਸਭ ਤੋਂ ਪਹਿਲੇ ਤਾਂ ਅਸੀਂ ਬੱਚਿਆਂ ਨੂੰ ਵੀ ਇਹ ਗੱਲ ਕਰਦੇ ਹਾਂ, ਆਪਾਂ ਸਕੂਲਾਂ 'ਚ ਜਾਂਦੇ ਹਾਂ, ਕਾਲਜਾਂ 'ਚ ਜਾਂਦੇ ਹਾਂ, ਅਸੀਂ ਦਫ਼ਤਰਾਂ ਦੇ ਵਿੱਚ ਵੀ ਜਾਂਦੇ ਹਾਂ, ਅਸੀਂ ਆਪਣੇ ਸੀਏ ਆਫਿਸਿਸ ਦੇ ਵਿੱਚ ਵੀ ਗਏ ਹਾਂ। ਅਸੀਂ ਇਹ ਉਹਨਾਂ ਨੂੰ ਜਾ ਕੇ ਕਹਿੰਦੇ ਹਾਂ ਕਿ ਤੁਸੀਂ ਆਪਣੇ ਜਿਹੜਾ ਵੀ ਘਰ ਦੇ ਵਿੱਚ ਸਮਾਨ ਪਿ- ਪਿਆ ਹੈ, ਉਹਦੀ ਇੱਕ ਲਿਸਟ ਬਣਾਓ। ਉਸ ਤੋਂ ਬਾਅਦ ਤੁਸੀਂ ਉਹਦੀ ਇੱਕ ਆਪ ਆਪਣਾ ਛੋਟੀ ਰਿਸਰਚ ਕਰੋ ਕਿ ਯਾਰ, ਇਹ ਆਈਟਮ ਆਪਾਂ ਵਰਤਦੇ ਪਏ ਹਾਂ, ਕੋਲਗੇਟ ਵਰਤਦੇ ਪਏ ਹਾਂ, ਕਿਹੜੇ ਦੇਸ਼ ਦੀ ਬਣੀ ਹੈ, ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ, ਇਹ ਕੀ ਸਾਡੇ ਸਪੋਰਟ 'ਚ ਹੈਗਾ ਸਿਸਟਮ ਕਿ ਨਹੀਂ ਹੈਗਾ। ਕਿਉਂਕਿ ਉਸੇ ਸੇਮ ਚੀਜ਼ਾਂ ਵਧੀਆ ਕੁਆਲਿਟੀ ਦੀਆਂ ਆਪਣੇ ਹਿੰਦੁਸਤਾਨ 'ਚ ਵੀ ਬਣਦੀਆਂ ਪਈਆਂ। ਸਿਰਫ ਭਾਵਨਾ ਜਿਹੜੀ ਹੈਗੀ ਹੈ, ਉਹ ਜਾਗਣੀ ਜ਼ਰੂਰੀ ਹੈ। ਦੇਸ਼ ਭਗਤੀ ਆਪਣਾ ਜਿਹੜੀ ਹੈਗੀ ਹੈ, ਸਿਰਫ ਉਹ ਆਪਣਾ ਬਾਹਰ ਦੇ ਨਾਲ ਲੜ ਕੇ ਨਹੀਂ ਹੈਗੀ। ਟ੍ਰੇਡ ਆਪਣੇ ਆਪਣਾ ਜਿਹੜੇ ਸਵਦੇਸ਼ੀ ਆਪਣਾ ਯੂਨਿਟ ਹੈਗੇ ਆ, ਬਿਜ਼ਨਸਮੈਨ ਹੈਗੇ, ਉਹਨਾਂ ਦਾ ਸਪੋਰਟ ਕਰਕੇ ਵੀ ਆਪਣਾ ਉਹ ਸਭ ਤੋਂ ਵੱਡੀ ਦੇਸ਼ ਭਗਤੀ ਹੈ ਜਿਹੜੇ ਚੋਈ ਹੋ ਗਈ। ਮੋਦੀ ਜੀ ਨੇ ਵੀ ਇਹੀ ਕਿਹਾ।
ਸਰ, ਦੇਖੀਏ, ਦਿਨ ਤਿਉਹਾਰ ਆ ਰਿਹਾ, ਰੱਖੜੀ ਦਾ ਤਿਉਹਾਰ ਆ ਰਿਹਾ ਜਾਂ ਦੀਵਾਲੀ ਆ ਰਹੀ ਹੈ, ਦੁਸਹਿਰਾ ਆ ਰਿਹਾ, ਇਸੇ ਤਰ੍ਹਾਂ ਦੇ ਚਾਈਨਾ ਦਾ ਪਟਾਕੇ ਜਿਹੜਾ ਹੈ, ਦੁਕਾਨਦਾਰ ਕਾਫੀ ਜਿਹੜਾ ਰੱਖਦੇ ਨੇ, ਕਹਿੰਦੇ ਨੇ ਕਿ ਇਹ ਬਹੁਤ ਵਿਕਦਾ, ਲੋਕ ਲੈਂਦੇ ਨੇ।
ਦੇਖੋ, ਇਸ ਤਰ੍ਹਾਂ ਹੈਗਾ ਕਿ ਦੁਕਾਨਦਾਰ ਵੈਸੇ ਤੇ ਇਹਦੇ ਉੱਤੇ ਆਪਣਾ ਕਾਫੀ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਹੈ ਪਹਿਲੇ ਤੋਂ ਆਪਣਾ ਲੈ ਕੇ, ਲੇਕਿਨ ਚੀਜ਼ ਫਿਰ ਉਹੀ ਆ ਜਾਂਦੀ ਕਿ ਦੁਕਾਨਦਾਰ ਅ, ਆਪਣੀ ਆਪਣਾ ਉਹਨੂੰ ਵੇਚਣ ਲਈ, ਬਣਾਉਣ ਲਈ ਆਪਣਾ ਕਿ ਮੇਰੇ ਮੈਨੂੰ ਉਸ ਚੀਜ਼ ਦਾ ਪ੍ਰੋਫਿਟ ਆਪਣਾ ਮਿਲੇਗਾ, ਉਹ ਆਪਣਾ ਆਈਟਮ ਉਹਦੇ ਉੱਤੇ ਰੱਖਦਾ ਵਾ। ਲੇਕਿਨ ਦੁਕਾਨਦਾਰ ਨੂੰ ਵੀ ਐਸੀ ਚੀਜ਼ ਦੇ ਉੱਤੇ ਜਾਗਰੂਕ ਹੋਣਾ ਜ਼ਰੂਰੀ ਹੈ ਕਿ ਜੇ ਮੈਂ ਆਪਣੇ ਭਰਾ ਬੰਧੂਆਂ ਦੇ ਅਗੇਂਸਟ ਹੀ ਆਪਣਾ ਚੱਲਾਂਗਾ, ਜਿਹੜੇ ਕਿ ਮੇਰੇ ਆਪਣਾ ਨਾਲ ਦੇ ਬਿਜ਼ਨਸਮੈਨ ਹੈਗੇ ਆ, ਮੇਰੇ ਜਿਹੜੇ ਪੜੋਸੀ ਆਪਣਾ ਚੀਜ਼ਾਂ ਬਣਾਉਂਦੇ ਪਏ ਆ, ਮੇਰਾ ਜਿਹੜੇ ਦੇਸ਼ 'ਚ ਸਮਾਨ ਬਣਾਉਂਦਾ ਪਿਆ, ਤੇ ਕੱਲ੍ਹ ਨੂੰ ਕਿਤੇ ਨਾ ਕਿਤੇ ਆ ਕੇ ਉਹ ਮੇਰੇ ਉੱਤੇ ਵੀ ਆਪਣਾ ਕਿਸੇ ਟਾਈਮ ਦੇ ਉੱਤੇ ਇਫੈਕਟ ਕਰੇਗਾ। ਅੱਜ ਨਹੀਂ ਕਰੇਗਾ, ਕੱਲ੍ਹ ਕਰੇਗਾ। ਕਿਉਂਕਿ ਦੇਖੋ, ਜਿੰਨਾ ਪੈਸਾ ਮੈਂ ਆਪਣੇ ਪ੍ਰਦੇਸ਼ ਤੋਂ, ਆਪਣੇ ਸਟੇਟ ਤੋਂ, ਆਪਣੇ ਸ਼ਹਿਰ ਤੋਂ ਬਾਹਰ ਭੇਜਾਂਗਾ, ਉਨੀ ਹੀ ਮੇਰੇ ਸ਼ਹਿਰ ਦੀ ਆਪਣਾ ਜਿਹੜੀ ਹੈਗੀ ਸਮਰੱਥਾ ਆਪਣਾ ਘਟੇਗੀ ਹੀ ਘਟੇਗੀ। ਜਿਹੜੀ ਆਈਟਮ ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਪੈਸਾ ਅਲਟੀਮੇਟਲੀ ਉੱਥੇ ਚਲਾ ਜਾਂਦਾ। ਤੇ ਇੱਕ ਟਾਈਮ ਇਹੋ ਜਿਹਾ ਆਏਗਾ ਜਦੋਂ ਤੁਹਾਡੀ ਲਿਕੁਇਡਿਟੀ ਘਟੇਗੀ, ਤਾਂ ਲਿਕੁਇਡਿਟੀ ਘਟਣ ਦੇ ਨਾਲ, ਆਪਣਾ ਸ਼ਹਿਰ ਦੀ ਲਿਕੁਇਡਿਟੀ ਘਟਣ ਦੇ ਨਾਲ ਹਰ ਬਿਜ਼ਨਸਮੈਨ ਨੂੰ ਇਫੈਕਟ ਪਏਗਾ, ਭਾਵੇਂ ਉਹ ਚਾਈਨਾ ਦਾ ਮਾਲ ਵੇਚ ਲਏ, ਭਾਵੇਂ ਜਿੱਦਾਂ ਮਰਜ਼ੀ ਵੇਚ ਲਏ। ਤੇ ਇਹ ਉਹਨੂੰ ਵੀ ਸਮਝਾਉਣਾ ਜ਼ਰੂਰੀ ਹੈ, ਬਿਜ਼ਨਸਮੈਨ ਨੂੰ ਵੀ। ਉਹਨੂੰ ਵੀ ਅੰਦਰੋਂ ਸਮਝ ਹੋਏਗੀ, ਉਹ ਵੀ ਆਪਣੇ ਬੱਚਿਆਂ ਨੂੰ ਕਹਿੰਦਾ ਹੋਏਗਾ ਕਿ ਤੁਸੀਂ ਬਾਹਰ ਦਾ ਨਾ ਖਰੀਦੋ, ਤੁਸੀਂ ਆਪਣਾ ਮੇਰਾ ਹੀ ਆਪਣਾ ਮਾਲ ਵਰਤੋ। ਤੇ ਉਹਨੂੰ ਇਹ ਸਮਝਣਾ ਪਏਗਾ ਕਿ ਪੂਰਾ ਸ਼ਹਿਰ ਮੇਰਾ ਪਰਿਵਾਰ ਹੈਗਾ। ਇਹਨੂੰ ਦੇਸ਼ ਭਗਤੀ ਦੀ ਭਾ- ਭਾਵਨਾ ਨੂੰ ਲੈ ਕੇ ਸਮਝਣਾ ਪਏਗਾ ਤੇ ਇਹਦੇ ਵਾਸਤੇ ਤੁਹਾਡਾ ਸਭ ਤੋਂ ਵੱਡਾ ਰੋਲ ਹੈਗਾ। ਇਹ ਤੁਸੀਂ ਹੀ ਕਰ ਸਕਦੇ ਹੋ। ਤੁਸੀਂ ਇਹ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ ਆਪਣਾ ਸੰਦੇਸ਼ ਆਪਣਾ ਪਹੁੰਚਾ ਸਕਦੇ ਹੋ। ਅਸੀਂ ਵੀ ਹਰ ਜਗ੍ਹਾ ਨਹੀਂ ਪਹੁੰਚ ਸਕਦੇ, ਤੁਹਾਡੇ ਮਾਧਿਅਮ ਨਾਲ ਹੀ ਪਹੁੰਚਾਇਆ ਜਾ ਸਕਦਾ। ਇਹ ਅਸਲੀ ਦੇਸ਼ ਭਗਤੀ ਕੀ ਹੈ। ਮੋਦੀ ਜੀ ਨੇ ਵੀ ਆਪਣਾ ਇਹੋ ਕਿਹਾ ਕਿ ਅਸਲੀ ਦੇਸ਼ ਭਗਤੀ ਅੱਜ ਦੀ ਡੇਟ ਦੇ ਵਿੱਚ ਆਪਣਾ ਇਹ ਹੋ ਗਈ ਹੈ ਕਿ ਤੁਸੀਂ ਆਪਣਾ ਸਮਾਨ ਖਰੀਦੋ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ, ਦਰਸ਼ਕਾਂ ਨੂੰ, ਕੀ ਅਪੀਲ?
ਮੈਂ ਅਪੀਲ ਇਹੋ ਕਰਨਾ ਚਾਹੁੰਦਾ ਕਿ ਭਗਤ ਸਿੰਘ ਆਏ ਆਪਣਾ, ਉਹਨਾਂ ਨੂੰ ਅਸੀਂ ਅ, ਦੇਸ਼ ਭਗਤ ਕਹਿੰਦੇ ਹਾਂ। ਅੱਜ ਦੀ ਡੇਟ ਦੇ ਵਿੱਚ ਉਹੀਓ ਦੇਸ਼ ਨੂੰ ਫੇਰ ਤੁਹਾਡੀ ਲੋੜ ਹੈਗੀ ਹੈ। ਸਮੇਂ-ਸਮੇਂ ਦੇ ਉੱਤੇ ਦੇਸ਼ ਨੂੰ ਉਹਦੇ ਨਾਗਰਿਕ ਦੀ ਆਪਣਾ ਜ਼ਰੂਰਤ ਪੈਂਦੀ ਹੈ, ਜਦੋਂ ਕਿ ਨਾਗਰਿਕ ਆਪਣਾ ਇਹ ਨਹੀਂ ਵੇਖਦਾ ਕਿ ਸਰਕਾਰ ਆਪਣਾ ਸਾਡੇ ਨਾਲ ਕਿਸ ਤਰ੍ਹਾਂ ਆਪਣਾ ਕਰ ਰਹੀ ਹੈ, ਕਿਸ ਤਰ੍ਹਾਂ ਚੱਲ ਰਹੀ ਹੈ। ਜਿਹੜਾ ਵੀ ਆਪਣਾ ਨਾਗਰਿਕ ਹੈਗਾ, ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ ਹੈ ਕਿ ਅੱਜ ਫੇਰ ਉਹ ਮੌਕਾ ਆ ਗਿਆ ਜਿਹਦੇ ਵਿੱਚ ਅਸੀਂ ਆਪਣਾ ਦੇਸ਼ ਦੇ ਨਾਲ ਖੜੇ ਹੋਈਏ, ਆਪਣੇ ਭਰਾਵਾਂ ਦੇ ਨਾਲ ਖੜੇ ਹੋਈਏ, ਆਪਣੇ ਪਰਿਵਾਰ ਸਮਝ ਕੇ ਉਹਨਾਂ ਦੇ ਨਾਲ ਖੜੇ ਹੋਈਏ ਤੇ ਉਹਨਾਂ ਵਾਸਤੇ ਅਸੀਂ ਆਪਣਾ ਜਿੰਨੀ ਜ਼ਿਆਦਾ ਸਵਦੇਸ਼ੀ ਦੀ ਮੁਹਿੰਮ ਆਪਣਾ ਚਲਾ ਸਕਦੇ ਹਾਂ, ਉਹਨੂੰ ਚਲਾਈਏ।
ਤੇ ਤੁਹਾਨੂੰ ਵੀ ਮੇਰੀ ਆਪਣਾ ਇਹੋ ਰਿਕੁਐਸਟ ਹੈਗੀ ਕਿ ਤੁਸੀਂ ਇਹਨੂੰ ਜਿੰਨਾ ਜ਼ਿਆਦਾ ਆਪਣਾ ਅੱਗੇ ਤੱਕ ਲੈ ਕੇ ਜਾ ਸਕਦੇ ਹੋ, ਉਹਨੂੰ ਲੈ ਕੇ ਜਾਓ, ਕਿਉਂਕਿ ਦੇਸ਼ ਨੂੰ ਅੱਜ ਦੀ ਡੇਟ ਦੇ ਤੁਹਾਡੇ ਸ਼ਹਿਰ ਨੂੰ ਇਸ ਦੀ ਲੋੜ ਹੈ।
ਠੀਕ ਹੈ ਜੀ। ਤਾਂ ਗੱਲਬਾਤ ਕੀਤੀ ਤਾਂ ਸਵਦੇਸ਼ੀ ਜਾਗਰਣ ਮੰਚ ਵੱਲੋਂ ਜਿਹੜੀ ਆ ਮੁਹਿੰਮ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਲੋਕਾਂ ਨੂੰ ਜਿਹੜਾ ਇਹ ਅਪੀਲ ਕੀਤੀ ਗਈ ਕਿ ਸਵਦੇਸ਼ੀ ਜਿਹੜੇ ਪ੍ਰੋਡਕਟ ਖਰੀਦੋ, ਵਿਦੇਸ਼ੀ ਪ੍ਰੋਡਕਟ ਨਾ ਖਰੀਦੋ, ਨਾ ਖਰੀਦਣ ਦੀ ਜਿਹੜੀ ਆ ਅਪੀਲ ਕੀਤੀ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਸੰਬੰਧ ਵਿੱਚ ਸਵਦੇਸ਼ੀ ਜਾਗਰਣ ਮੰਚ ਵੱਲੋਂ ਦਸ ਤਰੀਕ ਨੂੰ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਰੈਲੀ ਕੀਤੀ ਜਾਏਗੀ। ਇਸੇ ਤਰ੍ਹਾਂ ਹੀ ਪੂਰੇ ਦੇਸ਼ ਦੇ ਵਿੱਚ ਜਿਹੜੇ ਆ ਸਵਦੇਸ਼ੀ ਜਾਗਰਣ ਮੰਚ ਵੱਲੋਂ ਜਿਹੜੀਆਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ। ਤਾਂ ਦੇਖਦੇ ਹਾਂ ਆਉਣ ਵਾਲਾ ਸਮਾਂ ਤੇ ਕਈ ਲੋਕ ਜਿਹੜੇ ਆ ਜਾਗਰੂਕ ਹੁੰਦੇ ਆ ਕਿ ਨਹੀਂ ਹੁੰਦੇ। ਮੈਨੂੰ ਦਿਓ ਇਜਾਜ਼ਤ, ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv.